ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਨੜਹ ਸਾਹਿਬ ਪਹੁੰਚੇ ਹੋਏ ਹਾਂ, ਜਿਹੜਾ ਕਿ ਗੁਰੂ ਕੇ ਲਾਹੌਰ ਤੋਂ 3-4 ਕਿਲੋਮੀਟਰ ਦੂਰੀ ਅੱਗੇ ਆ, ਜਿੱਥੇ ਕਿ ਇਸ ਪੱਥਰ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹਨਾਂ ਦਾ ਜਿਹੜਾ ਕਿ ਉਹਨਾਂ ਦੀ ਸੇਵਾ ਲਈ ਬਹੁਤ ਵੱਡੀ, ਜਦੋਂ ਇੱਕਦਮ ਹੀ ਦੁਸ਼ਮਣ ਦੀ ਫੌਜ ਵੱਲੋਂ, ਬਹੁਤ ਵੱਡੀ ਫੌਜ ਵੱਲੋਂ ਉਹਨਾਂ ਉੱਤੇ ਹਮਲਾ ਕਰ ਦਿੱਤਾ ਗਿਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਉੱਤੇ ਦੁਸ਼ਮਣ ਦੇ ਵੱਲੋਂ, ਤੇ ਇਸ ਪੱਥਰ ਨੇ ਅੱਗੇ ਢਾਲ ਬਣ ਕੇ ਖੜ੍ਹ ਗਿਆ ਤੇ ਇਸ ਪੱਥਰ ਨੇ ਆਪਣੇ ਉੱਤੇ ਗੋਲੀਆਂ ਵੇਖੋ ਸਹਾਰੀਆਂ, ਪਰ ਗੁਰੂ ਸਾਹਿਬ ਦੀ ਬਹੁਤ ਵੱਡੀ ਸੇਵਾ ਲਈ ਇਸ ਪੱਥਰ ਨੇ। ਜਿੰਨੀਆਂ ਤੁਸੀਂ ਦੇਖ ਰਹੇ ਨਾ ਸੰਗਤ ਜੀ, ਸਾਰੀਆਂ ਗੋਲੀਆਂ ਹੀ ਵੱਜੀਆਂ ਆ। ਤੇ ਇਸ ਜਗ੍ਹਾ ਨੂੰ ਕਹਿੰਦੇ ਆ ਨੜਹ ਸਾਹਿਬ। ਨੜਹ ਸਾਹਿਬ ਬਹੁਤ ਵੱਡੀ ਸੇਵਾ ਆ ਤੇ ਇੱਥੋਂ ਦੀ ਪੱਥਰ ਨੇ ਲਈ। ਤੇ ਸਾਡੇ ਜਿੰਨੇ ਵੀ ਹੋ ਗਏ ਨੇ ਸਾਲ, ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਜਗ੍ਹਾ ਦੇ ਉੱਤੇ ਪਵਿੱਤਰ ਆਪਣੇ ਚਰਨ ਪਾਏ ਤੇ ਬਹੁਤ ਵੱਡੀਆਂ ਇੱਥੇ ਬਖਸ਼ਿਸ਼ਾਂ ਕੀਤੀਆਂ, ਬਹੁਤ ਵੱਡੀਆਂ ਇੱਥੇ ਕਿਰਪਾਵਾਂ ਕੀਤੀਆਂ ਨੇ ਆਪਣੀਆਂ ਸਾਹਿਬ ਨੇ। ਕਰ ਲਓ ਦਰਸ਼ਨ ਜੀ, ਇਹ ਹੈ ਨੜਹ ਸਾਹਿਬ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦਰਸ਼ਨ ਦੀਦਾਰੇ ਕਰਨ ਵਾਸਤੇ ਆਇਆ ਕਰੋ ਸੰਗਤ ਜੀ। ਫਿਰ ਮਿਲਦੇ ਹਾਂ, ਫਿਰ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।